ਨੁਕਸਾਨ ਕਿਸੇ ਦਾ ਹੋਇਆ ਹੈ ਕਿ ਉਹਨੂੰ ਤੇ ਆਪਾਂ ਪਤਾ ਕਰਾਂਗੇ ਨਾ ਕਿ ਇਹਦਾ ਨੁਕਸਾਨ ਹੋਇਆ ਤੇ ਬਿਲਕੁਲ ਕੋਈ ਦਿੱਕਤ ਨਹੀਂ ਕੋਈ ਰਾਇਟ ਸਾਡੇ ਸਾਡੇ ਤੁਸੀਂ ਅਫਸਰ ਜੀ ਸਾਡੇ ਮੁਤਾਬਿਕ ਤੁਸੀਂ ਸਾਡੇ ਅੱਗੇ ਦੇ ਤੁਸੀ ਜਿਆਦੇ ਸਾਡੇ ਪਬਲਿਕ ਨੇ ਬਣਾਇਆ ਅਫਸਰ ਤੇ ਸਾਡੇ ਹੀ ਮੈਂਦੇ ਸਾਡਾ ਹੀ ਕੰਮ ਕਰ ਗਏ ਨਾ ਮੈਂ ਕਹਿੰਦਾ ਜੇ ਐਕਸੀਡੈਂਟ ਹੋਇਆ ਵਾ ਕੋਈ ਗੱਲ ਨਹੀਂ ਆਪਾਂ ਦੇਣਦਾਰ ਹੈ ਪਰ ਕੋਈ ਦਿੱਕਤ ਨਹੀਂ ਪਰ ਮੈਂ ਆਪਣੇ ਪਰਿਵਾਰ ਨੂੰ ਦੇਖਿਆ ਪਰਵਾਤ ਮੇਰਾ ਸਾਰਾ ਉਤਉ ਬੈਠ ਗਿਆ ਸਾਡੇ ਬੱਚੇ ਨਿਕਲੇ ਦੇਖੋ ਤੁਹਾਡਾ ਪਰਿਵਾਰ ਮੈਂ ਮੰਨ ਲਿਆ ਤੁਸੀਂ ਗੱਡੀ ਹਿੱਟ ਹੋਈ ਆ ਹਾਂ ਪਰ ਜੇ ਉਹਦੇ ਵਿੱਚ ਕੋਈ ਟੂ-ਵੀਲਰ ਵਾਲਾ ਇਨਕਲੂਡ ਹੋ ਗਿਆ ਉਹਦੀ ਉਹਦੇ ਰੋਡ ਉੱਪਰ ਲੱਗ ਗਿਆ ਉਹ ਬੇਲੇਪੇ ਪੈਣਨਾ ਪੈਣਾ ਉਹ ਵਿਚਾਰੇ ਦਾ ਕੀ ਗਲਤੀ ਆ ਉਹਦਾ ਪਾਜੀ ਵੀਲ ਦੀ ਬਣੀ ਬੀਬੀ ਕੋਈ ਆਪਣੇ ਪ੍ਰਵਾਸ ਤੇ ਦੇਖਣੇ ਕਿ ਹਾਂ ਜੀ ਉਹ ਬੰਦਾ ਕਿੱਥੇ ਹੈਗਾ ਹੀ ਕੋਈ ਨਹੀਂ ਬੱਚੇ ਨਹੀਂ ਕਿਤੇ ਕੋਈ ਵੇਖੜਾ ਜਿਉਂ ਉਹਦੇ ਬੱਚੇ ਨਹੀਂ ਤੇ ਫੇਲੇ ਪਹਿਲੇ ਕੋਈ ਹੋਏ ਨਾ ਜਣਾ ਵੀ ਬੱਚਾ ਹੀ ਕੋਈ ਨਹੀਂ ਤੇ ਬੱਜੇ ਟਰਾਲੀ ਹੈ ਟਰਾਲੀਆ ਗਾਂ ਜਾ ਟਰਾਲੀਆ ਚੱਲ ਸਾਥ ਪ੍ਰਵਾਸ ਤੇ ਸਾਡਾ ਨਕਸਾਨ ਹੈ ਪ੍ਰਵਾਸ ਤੇ ਮੇਰਾ ਇਹ ਹਸਪੀਟਲ ਐਡਮਿਟ ਹੈ ਹਸਪੀਟਲ ਪਿਆਪ ਹਾਂ ਵੀ ਜੋ ਮਰਜੀ ਮੀਡੀਆ ਲੈ ਕੇ ਜਾਣ ਕਿ ਪਤਾ ਬੰਦਾ ਅੱਜ ਕਿਹਦੇ ਕਿਹੜਾ ਬੰਦਾ ਡਾਇ ਜੋ ਮਰਜੀ ਬੋਲੀ ਜਾਵੇ ਤੇ ਕੀ ਗੱਲ ਹੋਈ ਮੇਜਰ ਸਿੰਘ ਭਾਈ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਨੇ ਮੈ ਤੇ ਭਾਈ ਤੇ ਕਿੱਥੇ ਜਿਹੜਾ ਹਾਸਾ ਆਇਆ ਕਿ ਕੀ ਆਇਆ ਭਾਈ ਅਸੀਂ ਮਗਰ ਔਂਡੇ ਹਾਂ ਕਿਹੜੇ ਕੀ ਚਲਾਉਂਦੇ ਪਏ ਸੀ ਤੇ ਟਰੈਕਟਰ ਚਲਾਉਂਦੇ ਪਏ ਸੀ ਹਾਂਜੀ ਮਗਰ ਉਹ ਗੱਡੀ ਆਈ ਸ਼ਰਾਬ ਨਾਲ ਰੱਜਿਆ ਸੀ ਤੇ ਉਹਨੇ ਵੀ ਸਾਡੇ ਚ ਮਾਰੀ ਤੇ ਨਾਲ ਮੋਟਰ ਵਾਲਾ ਜਿਹਦੇ ਚ ਮਾਰੀ ਹੂੰ ਹਾਂਜੀ ਸਾਡਾ ਟਰੈਕਟਰ ਉੱਤੇ ਚੜ ਗਿਆ ਡਵਾਈਡਰ ਤੇ ਡਵਾਈਡਰ ਤੇ ਠੀਕ ਹੈ ਹਾਂਜੀ ਤੇ ਕਿੰਨੀ ਕੇ ਬਾਬਾ ਸਪੀਡ ਤੇ ਵਿੱਚ ਗੱਡੀ ਸਪੀਡ ਬਹੁਤ ਗੱਡੀ ਦੀ ਬੜੀ ਸਪੀਡ ਦੀ ਡਰਾਈਵਰ ਕਿੱਦਾਂ ਸੀ ਹਾਂਜੀ ਡਰਾਈਵਰ ਇੱਕ ਲੋਕ ਨੇ ਦਾਰੂ ਪੀਤੀ ਦਾਰੂ ਪੀਤੀ ਹਾਂਜੀ ਪੀਤੀ ਹਾਂਜੀ ਜ਼ਿਆਦਾ ਪੀਤੀ ਸੀ ਜ਼ਿਆਦਾ ਪੀਤੀ ਲਾਰਿਆ ਸੀ ਮੈਂ ਦੇਖੋ ਤੁਸੀਂ ਚਲਾਉਂਦੇ ਹੋ ਹਾਂਜੀ ਹਾਂਜੀ ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਆਸ ਹੋਇਆ ਇਹ ਖਾਨਾ ਪੇਪਰ ਮਿਲਦੇ ਸਾਹਮਣੇ ਭਾਜੀ ਉੱਥੇ ਅਕਸਰ ਤੁਸੀਂ ਕਿਹੜੀ ਜਗ੍ਹਾ ਤੇ ਜਾਣਾ ਹੈ ਭਾਈ ਭਾਜੀ ਖਾਲੀ ਕਰਕੇ ਫੇਰ ਖਾਨਾ ਪੇਪਰ ਮਿਲਤੀ ਜਾਣਾ ਸੀ ਤੁਸੀਂ ਡਰਦੇ ਕਿੱਦਣ ਚੱਲਗੇ ਹੋ ਹਾਂਜੀ ਕਿੱਦਣ ਚੱਲਗੇ ਆਏ ਅੱਗੇ ਨੂੰ ਚੱਲਗੇ ਭਾਜੀ ਕਿਹੜੀ ਗੱਲੋਂ ਡਰ ਗਏ ਤੁਸੀਂ ਗੱਡੀ ਵੱਜ ਗਈ ਗੋਲਟੀ ਵਾਲਿਆਂ ਨੇ ਕਿਹਾ ਗੋਲਟੀ ਅੱਗੇ ਲੈ ਜਾਓ ਗੱੜਕੇ ਲੈ ਜਾਓ ਬਲਦੇਵ ਸਿੰਘ ਏ ਭਾਈ ਕੰਨਾ ਖੰਨਾ ਮੈਂ ਪੇਪਰ ਮਿਲਦੇ ਸਮੇਂ ਆਹ ਜੀ ਇਹ ਮੈਂ ਨਾਲ ਹੀ ਇਹ ਮੁੰਡਾ ਚਲਾ ਗਿਆ ਸੀ ਤੇ ਮੈਂ ਨਾਲ ਬੈਠਾ ਸੀ ਹਾਂ ਜੀ ਹਾਂਜੀ ਕਿਹਦੇ ਤੇ ਸੀ ਹਾਂਜੀ ਟਰੈਕਟਰ ਤੇ ਸੀ ਇਹ ਤੇ ਪਿੱਛੋਂ ਗੱਡੀ ਸਪੀਡ ਚ ਆਈ ਆ ਅਸੀਂ ਆਪਣਾ ਮੋੜ ਕੱਟ ਗਏ ਆ ਤੇ ਉਹਨੇ ਆਣ ਕੇ ਪਿੱਛੋਂ ਮਾਰੀ ਮਾਰੀ ਆ ਤੇ ਮੋਟਰਸਾਈਕਲ ਤੇ ਉਹਡੇ ਮੋਟਰਸਾਈਕਲ ਆ ਮੀ ਆਡੇ ਨਾਲ ਹੀ ਮੋੜ ਕਟੇ ਆ ਮੋਟਰਸਾਈਕਲ ਵਾਲਿਆਂ ਨੂੰ ਚੋਕੇ ਉਹਨੇ ਮਾਰਿਆ ਸਾਈਡ ਤੇ ਅੱਛਾ ਹਾਂਜੀ ਉਹਨਾਂ ਦੇ ਲੱਗ ਗਿਆ ਸੱਟਾ ਸੋਟਾ ਆ ਨਹੀਂ ਉਹਨਾਂ ਦੇ ਸੱਟਾਂ ਲੱਗੀਆਂ ਵਾ ਉਸੇ ਵੇਲੇ ਐਂਬੂਲੈਂਸ ਆਈ ਉਹਨਾਂ ਚੋਕੇ ਦੀ ਮਤਲ ਲੈ ਗਏ ਆ ਹਾਂਜੀ ਹਸਪਤਲ ਲੈ ਗਏ ਆ ਗੱਡੀ ਜਿਆਦਾ ਗੱਡੀ ਤੇਜ਼ ਸੀ ਗੱਡੀ ਤੇਜ਼ ਸੀ ਉਹ ਆਏ ਆਪਣੇ ਵਿਆਹ ਨੂੰ ਵੇਖ ਕੇ ਆਏ ਸੀ ਤੇ ਮਤਲ ਉਹਨਾਂ ਸ਼ਰਾਬ ਸੂਰ ਪੀਤੀ ਜਿਆਦੀ ਕਿੰਨੇ ਕ ਬੰਦੇ ਸੀ ਗੱਡੀ ਦੇ ਵਿੱਚ ਬੰਦੇ ਸਾਰੇ ਮਤਲ ਉਹਨਾਂ ਦੀ ਫੈਮਿਲੀ ਆਪਣੀ ਬੈਠੀ ਵਿੱਚ ਹਾਂਜੀ ਤੇ ਕੋਈ ਸੱਟ ਪਿੱਟ ਨਹੀਂ ਲੱਗੀ ਹੈਗੀ ਅੱਛਾ ਹਾਂਜੀ ਉਹ ਸਹੀ ਸਲਾਮਤ ਹੀ ਬਾਕੀ ਮੋਟਰਸਾਈਕਲ ਵਾਲਿਆਂ ਦੇ ਲੱਗੀ ਹੈ ਡੀ ਜੀੜੀ ਇਹ ਨਾ ਗੱਡੀ ਉਹ ਗਾੜੀ ਨੂੰ ਟੁੱਟ ਗਈ ਹੈ ਠੀਕ ਹੈ ਭਾਈ ਇਸ ਤਰ੍ਹਾਂ ਜਿਹੜਾ ਇੱਥੇ ਐਕਸੀਡੈਂਟ ਹੋਇਆ ਆਪਣਾ ਪੇਪਰ ਮਿਲਦੇ ਸਾਹਮਣੇ ਇਹ ਜਿਹੜਾ ਸਵਿਫਟ ਕਾਰ ਵਾਲਾ ਸੀ ਨਾ ਇਹ ਬੜਾ ਫੁੱਲ ਰੱਜਿਆ ਹੋਇਆ ਸੀ ਇਸ ਵੇਲੇ ਪਾਰਵਤੀ ਹਸਪੀਟਲ ਆ ਤੇ ਇਹਦੇ ਵਿੱਚ ਨਾਲ 6-7 ਸਵਾਰੀਆਂ ਬੈਠੀਆਂ ਦੋ ਤਿੰਨ ਲੇਡੀ ਸੀ ਦੋ ਤਿੰਨ ਬੱਚੇ ਸੀ ਤੇ ਆਪ ਉਹ ਮਤਲਬ ਕਿ ਚਲਾ ਰਿਆ ਸੀ ਤੇ ਉਹਦੇ ਕਰਕੇ ਪਿੱਛੋਂ ਲਿਆ ਕੇ ਪਹਿਲਾਂ ਟਰਾਲੀ ਚ ਵੱਜਾ ਟਰਾਲੀ ਜਿਹੜੀ ਆ ਉਹ ਮਤਲਬ ਸਾਈਡ ਨੂੰ ਘੁੰਮ ਗਈ ਆ ਉਸ ਤੋਂ ਬਾਅਦ ਜਿਹੜੇ ਆ ਵਖੋ ਜਿੱਥੇ ਆ ਮੋਟਰਸਾਈਕਲ ਖੜਾ ਐ ਇਸੇ ਸਾਈਡ ਤੇ ਮੋਟਰਸਾਈਕਲ ਜਾ ਰਹੇ ਜਿਹੜੇ ਦੋ ਤਿੰਨ ਮੁੜ ਕੇ ਉਹਨਾਂ 'ਚ ਵੱਜਾ ਇੱਕ ਬੱਚਾ ਪਾਰਵਤੀ ਹਸਪੀਟਲ ਦਾਖਲ ਆ ਉਹਦਾ ਪੈਰ ਜਿਹੜਾ ਗਿੱਟਾ ਬਿਲਕੁਲ ਫ੍ਰੈਕਚਰ ਹੋ ਗਿਆ ਦੋਨੇ ਸਾਈਡਾਂ ਤੇ ਇੱਕ ਜਿਹੜਾ ਉਹਦੀ ਲੱਤ ਟੁੱਟੀ ਆ ਉਹਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ ਕਿੰਨੇ ਮੋਟਰਸਾਈਕਲ ਸੀ ਸਿਰੇ ਇਸ ਐਕਸੀਡੈਂਟ ਵਿੱਚ ਇਨਵੋਲਵ? ਦੋ ਸੀ ਮੇਰਾ ਹਲੇ ਇੱਕ ਜਿਹਨੂੰ ਲੱਤ ਟੁੱਟੀ ਆ ਤੇ ਇੱਕ ਜਿਹੜਾ ਗਿੱਟਾ ਟੁੱਟਾ ਉਹ ਪਾਰਵਤੀ ਹਸਪਤਾਲ ਦਾ ਦੂਜੇ ਦਾ ਨਹੀਂ ਪਤਾ ਉਹਨੂੰ ਕਿੱਥੇ ਲੈ ਗਿਆ ਤੇ ਜਿਹੜਾ ਪਾਰਵਤੀ ਹਸਪਤਾਲ ਨੂੰ ਐਂਬੂ ਐਂਬੂਲੈਂਸ ਲੈ ਕੇ ਗਈ ਹੈ ਉਹਨਾਂ ਦੇ ਮੋਟਰਸਾਈਕਲ ਜਿਹੜੇ ਉਹ ਕਿੱਥੇ ਆ? ਮੋਟਰਸਾਈਕਲ ਇਹਨਾਂ ਨੇ ਖੜੇ ਆ ਆਪ ਜਿਹੜੇ ਉਹਦੇ ਮਤਲਬ ਰਿਸ਼ਤੇਦਾਰ ਆਏ ਮਗਰ ਓਕੇ ਹਾਂਜੀ ਉਹ ਉਹਦਾ ਦੂਜੇ ਮੁੰਡੇ ਦਾ ਨਹੀਂ ਪਤਾ ਜਿਹੜਾ ਐਸ ਮੁੰਡੇ ਦਾ ਜਿਹੜਾ ਪਾਰਵਤੀ ਹਸਪਤਾਲ ਹੈ ਉਹਦਾ ਮੋਟਰਸਾਈਕਲ ਜਿਹੜਾ ਉਹ ਉਹਦੇ ਖੜਿਆ ਦੂਜੇ ਭਰਾ ਭਰੂ ਜਿਹੜ ਹਾਂਜੀ ਉਹਦੇ ਪਰਿਵਾਰ ਨੇ ਮੋਟਰਸਾਈਕਲ ਖੜਿਆ ਉਹਨਾਂ ਦਾ ਤੁਸੀਂ ਦੇਖਿਆ ਸਰ ਕੋਈ ਐਕਸੀਡੈਂਟ ਦੇਖਿਆ ਸਰ ਮੈਂ ਤੂੰ ਕੋਈ 5 ਕਿ ਮਿੰਟ ਦੀ ਗੱਲ ਨਹੀਂ 3 ਮਿੰਟ ਦੀ ਜਦੋਂ ਮੈਂ ਇੱਥੇ ਪਹੁੰਚਿਆ ਅਸੀਂ ਵੀ ਕੰਮ ਤੋਂ ਆ ਰਹੇ ਹਾਂ ਹਾਂਜੀ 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 ਕੰਮ ਤੋਂ ਹੀ ਆ ਰਹੇ ਹਾਂ ਅਸੀਂ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਆਇਆ ਇੱਥੇ ਹੋਇਆ ਸਾਰਾ ਪੇਪਰ ਮਿਲਦੇ ਸਾਹਮਣੇ ਖੰਨਾ ਪੇਪਰ ਮਿਲਦੇ ਸਾਹਮਣੇ ਬਿਲਕੁਲ ਹਾਂਜੀ ਜੀ ਸਰ ਕੀ ਮਾਮਲਾ ਜਿਹੜਾ ਪ੍ਰਾਪਤ ਹੋਇਆ ਇਹ ਤਾਂ ਤੁਹਾਡੇ ਵੀ ਸਾਹਮਣੇ ਤੁਸੀਂ ਸਾਡੇ ਨਾਲੋਂ ਪਹਿਲਾਂ ਆਏ ਜੀ ਅਸੀਂ ਮੌਕੇ ਤੇ ਵੇਖਿਆ ਗੱਡੀ ਵੱਜੀ ਪਈ ਆ ਹਾਂਜੀ ਗੱਡੀ ਵੱਜੀ ਪਈ ਆ ਠੀਕ ਐ ਤੇ ਜਿਹੜੇ ਬੰਦੇ ਆ ਉਹ ਕਿੱਥੇ ਹਸਪੀਟਲ ਆ ਉਹ ਜਾ ਕੇ ਵੇਖਣੇ ਆ ਇਨਫੋਰਮੇਸ਼ਨ ਆਉਂਦੀ ਕਿਹੜੇ ਹਸਪੀਟਲ ਆ ਉਹਨਾਂ ਨੇ ਬਿਆਨ ਲਵਾਵਾਂਗੇ ਕੀ ਗੱਲ ਆ ਕਿਤੇ ਕਿੱਥੋਂ ਦੀ ਆ ਕਿਸੇ ਨੂੰ ਪਤਾ ਲੱਗਿਆ ਹਾਂਜੀ ਕੋਈ ਹੈ ਹੀ ਨਹੀਂ ਇਥੇ ਗੱਡੀ ਛੱਡ ਕੇ ਚਲੀ ਗਏ ਕੋਈ ਸਾਹਮਣੇ ਨਹੀਂ ਆ ਸਾਡੇ ਹਾਂਜੀ 104 ਤੇ ਚਲ ਗਏ ਜਾ ਕੇ ਕੀ ਕੀਤੀ ਜਾਏਗੀ ਸਰ ਜਦੋਂ ਗੱਡੀ ਹੁਣ ਟੋ ਕਰਕੇ ਲੱਗੇ ਖੜਾ ਜੋ ਵੀ ਇਹ ਸਾਹਮਣੇ ਆਇਆ ਜਿਹੜਾ ਕੋਈ ਬਿਆਨ ਦੇਊਗਾ ਆਣ ਕੇ ਜਿਹੜਾ ਕੋਈ ਨੁਕਸਾਨ ਹੋਇਆ ਹੋਊਗਾ ਉਹ ਸਾਹਮਣੇ ਆਏਗਾ ਤੇ ਫਿਰ ਅਦਕਾਰ ਵੀ ਕਰਾਂਗੇ ਸਰ ਮੀਡੀਆ ਨੂੰ ਤਾਂ ਸੀਸੀਟੀਵੀ ਜਗ੍ਹਾ ਘਟਾਈ ਜਾਏਗੀ ਸਾਰੇ ਭਾਜੀ ਜੋ ਹੈਗਾ ਇਹਦਾ ਮੀਡੀਆ ਦੇ ਵੀ ਗੱਲ ਪਏ ਉਹ ਭਾਜੀ ਉਹ ਵੀ ਕਰਾਂਗੇ ਜਿਹੜਾ ਬੰਦਾ ਤੁਹਾਡੇ ਗੱਲ ਪਿਆ ਹੋਇਆ ਵਾ ਮੀਡੀਆ ਦੇ ਗੱਲ ਪਏ ਉਹਦੀ ਕਾਰਵਾਈ ਕੀਤੀ ਜਾਏਗੀ ਬਹੁਤ ਬੜਾ ਉਹ ਜਿਹੜਾ ਜਿਹੜਾ ਵੇਖੋ ਭਾਜੀ ਜਿਹੜਾ ਬੰਦਾ ਇੱਥੇ ਵੀਡੀਓ ਕਢਾਵਾਂਗੇ ਆਪਾਂ ਸਾਰੇ ਵੇਖਾਂਗੇ ਜੋ ਹੋਊਗਾ ਸਾਹਮਣੇ ਉਹ ਕਰਾਂਗੇ ਠੀਕ ਹੈ